ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦਿਨ ਹੈਗਾ ਏ ਸੰਡੇ ਦਾ। ਟਾਈਮ ਇੱਥੇ 11, 11:30 ਦਾ ਟਾਈਮ ਸੀ। ਅਸੀਂ ਪੀਂਦੇ ਤੇ ਦੁਪਹਿਰ ਦੀ ਚਾਹ ਪੀਂਦੇ ਪਏ ਸੀ। ਨਾਲ ਇੱਥੇ ਕਰਦੇ ਪਏ ਸੀ ਸਲਾਹ ਖੀਰ ਪੂੜੇ ਬਣਾਉਣ ਦੀ। ਖੁਸ਼ੀ ਦੇ ਪਾਪਾ ਵੀ ਅੱਜ ਘਰ ਸੀ, ਇਹਨਾਂ ਨਾਲ ਛੁੱਟੀ ਸੀ ਅੱਜ, ਤੇ ਕਹਿਣ ਡੇ ਖੀਰ ਪੂੜੇ ਬਣਾਈਏ। ਬੱਦਲ ਵੈਸੇ ਕਾਫੀ ਹੋਇਆ ਹੈ, ਪਰ ਬਾਅਦ ਵਿੱਚ ਬਹੁਤ ਜ਼ਿਆਦਾ ਧੁੱਪ ਨਿਕਲ ਆਈ ਸੀ। ਤੇ ਮੈਂ ਕਿਹਾ ਚਲੋ ਵੈਸੇ ਵੀ ਮਹੀਨਾ ਮੁੱਕਣ ਵਾਲਾ ਏ, ਬਣਾ ਲੈਂਦੇ ਖੀਰ ਪੂੜੇ। ਤੇ ਇੱਥੇ ਕਹਿਣ ਡਈ ਇਹਨਾਂ ਨੂੰ, ਮੈਂ ਕਿਹਾ ਚਲੋ ਦੁੱਧ ਲੈ ਆਓ ਤੇ ਖੀਰ ਬਣਾ ਲੈਂਦੇ ਪਹਿਲਾਂ। ਤੇ ਗਰਮੀ ਕਾਫੀ ਸੀ, ਹੁਮਸ ਜਿਹਾ ਤੁਹਾਨੂੰ ਪਤਾ ਕਾਫੀ ਹੋ ਜਾਂਦਾ, ਜਿੰਨਾ ਮਰਜ਼ੀ ਬੱਦਲ ਹੋ ਜਾਏ ਤੇ ਹੁਮਸ ਜਿਹਾ ਹੋਇਆ ਰਹਿੰਦਾ ਏ। ਲਓ ਜੀ, ਮੈਂ ਆ ਗਈ ਰਸੋਈ 'ਚ। ਅੱਜ ਤੁਹਾਨੂੰ ਪਤਾ ਹੈਗਾ ਐਤਵਾਰ, ਸਾਉਣ ਦਾ ਮਹੀਨਾ ਮੁੱਕ ਚੱਲਿਆ ਏ। ਇੱਕ ਐਤਵਾਰ ਮੈਨੂੰ ਲੱਗਦਾ ਰਹਿ ਗਿਆ ਹੋਰ। ਲਓ ਜੀ, ਦੁੱਧ ਮੈਂ ਧਰ ਦਿੱਤਾ ਹੈ। ਲਓ, ਚੌਲ ਇੱਥੇ ਆਪਾਂ ਧੋ ਲਾਂਗੇ। ਇੱਕ ਕੌਲੀ ਮੈਂ ਲਈ ਚੌਲਾਂ ਦੀ। ਚੌਲ ਧੋ ਕੇ ਤੇ ਪਾ ਦਾਂਗੇ ਦੁੱਧ ਵਿੱਚ। ਫਿਰ ਲਓ ਜੀ, ਖੀਰ ਇੱਥੇ ਆਪਣੀ ਬਣ ਚੱਲੀ ਹੈ। ਇੱਥੇ ਮੈਂ ਨਾਲ ਹੀ ਹੁਣ ਪਾਵਾਂਗੀ ਨਾਰੀਅਲ ਦਾ ਬੂਰਾ, ਤੇ ਨਾਲ ਹੈਗੇ ਸੀ ਮਗਜ, ਉਹ ਵੀ ਨਾਲ ਚੰਗੀ ਤਰ੍ਹਾਂ ਰਿੱਝ ਜਾਣਗੇ। ਨਾਲ ਇੱਥੇ ਮੈਂ ਪਾਵਾਂਗੀ ਖੰਡ। ਲਓ ਜੀ, ਖੰਡ ਤੁਸੀਂ ਆਪਣੇ ਹਿਸਾਬ ਨਾਲ ਪਾਉਣੀ ਹੈ, ਕਿਉਂਕਿ ਸਾਡੇ ਥੋੜ੍ਹਾ ਮਿੱਠਾ ਤੇਜ਼ ਖਾਂਦੇ ਆ, ਇਸ ਕਰਕੇ ਮੈਂ ਖੰਡ ਆਪਣੇ ਹਿਸਾਬ ਨਾਲ ਪਾਉਣ ਲੱਗੀ ਹਾਂ। ਲਓ, ਖੀਰ ਬਸ ਬਣ ਚੱਲੀ, ਥੋੜ੍ਹੀ ਕਸਰ ਰਹਿ ਗਈ ਹੈ। ਫਿਰ ਅਸੀਂ ਬਣਾਉਂਦੇ ਹਾਂ ਪੂੜੇ ਬਾਅਦ ਵਿੱਚ। ਲਓ ਜੀ, ਖੀਰ ਆਪਣੀ ਬਣ ਕੇ ਤਿਆਰ ਹੋ ਗਈ ਹੈ, ਬਸ ਮਾੜੀ ਜਿਹੀ ਕਸਰ ਰਹਿ ਗਈ ਥੋੜ੍ਹੀ, 2 ਕੁ ਮਿੰਟ ਹੋਰ ਰਿਝਾਵਾਂਗੇ ਇਹਨੂੰ।
ਲਓ ਜੀ, ਜਦੋਂ ਦਾ ਖੀਰ ਪੂੜਿਆਂ ਦਾ ਨਾਂ ਲਿਆ ਨਾ, ਉਦੋਂ ਦੀ ਇੰਨੀ ਕੁ ਜ਼ਿਆਦਾ ਧੁੱਪ ਨਿਕਲੀ ਆ, ਬਹੁਤ ਜ਼ਿਆਦਾ ਗਰਮੀ ਹੋ ਗਈ ਬਾਹਰ। ਪਹਿਲਾਂ ਤਾਂ ਸਵੇਰ ਦਾ ਬੱਦਲ ਹੋਇਆ ਸੀ ਅੱਜ, ਮੈਂ ਕਿਹਾ ਚਲੋ ਖੀਰ ਪੂੜੇ ਬਣਾ ਲੈਂਦੇ ਹਾਂ, ਵੈਸੇ ਵੀ ਨਾਲੇ ਮਹੀਨਾ ਮੁੱਕ ਚੱਲਿਆ ਆ। ਲਓ ਜੀ, ਇੱਥੇ ਆਪਣਾ ਗੁੜ ਵੀ ਭਿੱਜ ਗਿਆ ਸੀ, ਹੁਣ ਮੈਂ ਚੰਗੀ ਤਰ੍ਹਾਂ ਇਹਨੂੰ ਛਾਣ ਲਾਂਗੇ ਅਸੀਂ। ਲਓ ਜੀ, ਪਾਣੀ ਚੰਗੀ ਤਰ੍ਹਾਂ ਛਾਣ ਲਾਂਗੇ ਗੁੜ ਵਾਲਾ। ਇਹ ਪੂੜੇ ਮੈਂ ਵੈਸੇ ਕਦੇ ਕੱਢੇ ਨਹੀਂ ਹੈਗੇ, ਪਹਿਲੀ ਵਾਰ ਟਰਾਈ ਮਾਰਨੀ ਆ। ਲਓ ਜੀ, ਆਟਾ ਥੋੜ੍ਹਾ ਥੋੜ੍ਹਾ ਪਾ ਕੇ ਨਾਲ ਨਾਲ ਅਸੀਂ ਪਾਣੀ ਪਾਵਾਂਗੇ ਗੁੜ ਵਾਲਾ ਅਤੇ ਘੋਲ ਕਰੀ ਜਾਵਾਂਗੇ। ਲਓ ਜੀ, ਹੌਲੀ ਹੌਲੀ ਪਾ ਕੇ ਆਟਾ ਨਾ ਫਿਰ ਘੋਲਾਂਗੇ ਕਿ ਵਿੱਚ ਗੱਠੀਆਂ ਜਿਹੇ ਬੱਝ ਜਾਣ। ਲਓ ਜੀ, ਆਟਾ ਮੈਂ ਆਬਾ ਵੀ ਪਾ ਲਾਂਗੇ ਸਾਰਾ ਹੀ। ਚੰਗੀ ਤਰ੍ਹਾਂ ਇਹਨੂੰ ਹਿਲਾਈ ਜਾਣਾ ਹੈ, ਨਹੀਂ ਤੇ ਵਿੱਚ ਗੰਢਾਂ ਜਿਹੇ ਬਣ ਜਾਂਦੀ ਆਟੇ ਦੇ ਝਾਟੇ, ਤੁਹਾਨੂੰ ਪਤਾ। ਮੈਂ ਨਾ ਵੈਸੇ ਕਦੇ ਪੂੜੇ ਕੱਢੇ ਨਹੀਂ ਹੈਗੇ, ਸਾਡੇ ਪੇਕੇ ਮੰਮੀ ਸਾਡੇ ਕੱਢਦੇ ਹੁੰਦੇ ਸੀ, ਇੱਥੇ ਤਾਂ ਮੈਂ ਪਹਿਲੀ ਵਾਰ ਕੱਢਣੇ ਅੱਜ। ਵੇਖੋ ਕਿਸ ਤਰ੍ਹਾਂ ਦੇ ਨਿਕਲਦੇ ਆ। ਜ਼ਿਆਦਾ ਲੋਕੀ ਅੱਜ ਕੱਲ੍ਹ ਨਾ ਮਾਲ ਪੂੜੇ ਕੱਢ ਲੈਂਦੇ ਆ, ਉਹ ਮੈਦਾ ਅਤੇ ਖੰਡ ਵਾਲੇ। ਉਹ ਮੈਂ ਨਹੀਂ ਕੱਢੇ ਹੈਗੇ, ਮੈਂ ਇੱਥੇ ਗੁੜ ਵਾਲੇ ਪੂੜੇ ਕੱਢੇ ਸੀ। ਲਓ ਜੀ, ਘੋਲ ਆਪਣਾ ਹੋ ਗਿਆ ਤਿਆਰ। ਇਹ 'ਚ ਮੈਂ ਥੋੜ੍ਹਾ ਇੱਕ ਚਮਚਾ ਪਾਇਆ ਸੀ ਸੁੱਕਾ ਦੁੱਧ। ਮੈਂ ਕਿਹਾ ਥੋੜ੍ਹਾ ਇੱਕ ਚਮਚਾ ਪਾ ਲੈਣੇ ਵਿੱਚ ਵਧੀਆ ਬਣ ਜਾਏਗਾ। ਉਹ ਉੱਡ ਕੇ ਸਾਰਾ ਖਿਲਰ ਗਿਆ। ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਪਾਈ ਸੌਂਫ। ਸੌਂਫ ਤੁਹਾਨੂੰ ਪਤਾ ਲੋਕ ਪਾਉਂਦੇ ਹੀ ਪਾਉਂਦੇ ਆ ਇਸ ਪੂੜੀਆਂ 'ਚ। ਲਓ ਜੀ, ਘੋਲ ਆਪਣਾ ਹੋ ਗਿਆ ਰੈਡੀ। ਲਓ ਜੀ, ਤੁਸੀਂ ਦੇਖ ਸਕਦੇ ਇਸ ਤਰ੍ਹਾਂ ਹੀ ਆਪਣਾ ਘੋਲ ਬਣਾਉਣਾ ਹੈ। ਅਸੀਂ ਵੀ ਪੇਕੇ ਨਾ ਮੰਮੀ ਨੂੰ ਬਣਾਉਂਦਿਆਂ ਵੇਖਿਆ ਹੈ ਵੀ ਇਸ ਤਰ੍ਹਾਂ ਬਣਾਉਂਦੇ ਨੇ, ਇਸ ਕਰਕੇ ਥੋੜ੍ਹਾ ਮੈਨੂੰ ਯਾਦ ਸੀ, ਮੈਂ ਕਿਹਾ ਚਲ ਬਣਾਉਂਦੇ ਹਾਂ। ਨਹੀਂ ਤਾਂ ਅੱਜ ਕੱਲ੍ਹ ਤਾਂ YouTube ਤੁਹਾਨੂੰ ਪਤਾ ਕਈ ਕੁਛ ਦੱਸਦੇ ਆ ਬਣਾਉਣ ਵਾਸਤੇ। ਮੈਂ ਲਓ ਜੀ, ਇੱਥੇ ਮੈਂ ਤਵੇ 'ਤੇ ਕੱਪੜਾ ਪਾ ਦਿੱਤਾ ਸੀ। ਵੇਖੋ ਕਿਸ ਤਰ੍ਹਾਂ ਦਾ ਬਣਦਾ ਹੈ। ਕਿ ਮੈਂ ਵੀ ਪਹਿਲੀ ਵਾਰ ਬਣਾਉਣ ਲੱਗੀ ਅੱਜ।
ਮੰਮੀ ਸਗੋਂ ਮੈਂ ਕਹਿਣ ਡਈ ਹਾਂ, ਮੈਂ ਕਿਹਾ ਤੁਸੀਂ ਬਣਾਓ, ਤੁਹਾਨੂੰ ਜਾਚ ਹੋਣੀ। ਉਹ ਕਹਿੰਦੇ ਕਿ ਮੈਨੂੰ ਕਾਫੀ ਟਾਈਮ ਹੋ ਗਿਆ ਬਣਾਇਆ ਨੂੰ, ਵੇਖ ਲਾ ਕਿਸ ਤਰ੍ਹਾਂ ਦੇ ਬਣਦੇ ਆ। ਲਓ, ਇਸ ਤਰ੍ਹਾਂ ਹੌਲੀ ਹੌਲੀ ਮੈਂ ਲਾ ਲਾਂਗੀ ਤਵੇ ਨਾਲੋਂ। ਨਹੀਂ ਪਤਾ ਨਹੀਂ ਮਿੱਠੇ ਕਰਕੇ ਸਾਡੇ ਨਾਲ ਚਿਪਕ ਜਾਂਦਾ ਥੋੜ੍ਹਾ ਜਿਹਾ। ਫਿਰ ਮੈਂ ਟਰਾਈ ਕਰਨ ਡਈ ਹਾਂ ਵੀ ਲੱਥ ਹੀ ਜਾਏ ਹੌਲੀ ਹੌਲੀ। ਲਓ ਜੀ, ਲੱਥ ਹੀ ਗਿਆ ਸੀ। ਲਓ, ਇਹ ਨਾ ਥੋੜ੍ਹੇ ਕਾਲੇ ਹੋ ਜਾਂਦੇ ਝੱਟ ਤਵੇ ਨਾਲ। ਗੈਸ ਵੀ ਸਿਮ 'ਤੇ ਕੀਤੀ ਸੀ, ਪਰ ਪਤਾ ਨਹੀਂ ਕਿਉਂ ਝੱਟ ਹੀ ਹੋ ਜਾਂਦੇ ਨੇ। ਥੋੜ੍ਹਾ ਜਿਹਾ ਲਾਵਾਂਗੇ ਮੈਂ ਤੇਲ। ਲਓ ਜੀ, ਪੂੜਾ ਆਪਣਾ ਬਣ ਕੇ ਰੈਡੀ ਹੋ ਗਿਆ। ਪਹਿਲਾ ਪੂੜਾ ਅਸੀਂ ਨਾ ਪਾਵਾਂਗੇ ਕਾਵਾਂ ਚਿੜੀਆਂ ਨੂੰ। ਪਹਿਲਾਂ ਤਾਂ ਲੋਕੀ ਇਹੀ ਕਹਿੰਦੇ ਹੁੰਦੇ ਸੀ, ਪਹਿਲਾਂ ਪੂੜਾ ਮਤਲਬ ਕਾਵਾਂ ਚਿੜੀਆਂ ਨੂੰ ਹੀ ਪਾਈਦਾ ਹੈ। ਲਓ, ਇਸੇ ਤਰ੍ਹਾਂ ਮੈਂ ਆਪਣੇ ਸਾਰੇ ਪੂੜੇ ਬਣਾ ਲਾਂਗੀ। ਮੈਂ ਤਾਂ ਵੈਸੇ ਇਸ ਤਰ੍ਹਾਂ ਹੀ ਫੈਲਾਤਾ ਸੀ, ਨਹੀਂ ਤੇ ਲੋਕੀ ਉਹ ਲਿਆ ਕੇ ਗੱਤਾ ਜਾਂ ਕੋਈ ਚੀਜ਼ ਉਹਦੇ ਨਾਲ ਮਤਲਬ ਫੈਲਾਉਂਦੇ ਸੀ। ਮੈਂ ਤਾਂ ਵੈਸੇ ਇਸੇ ਤਰ੍ਹਾਂ ਕਰ ਦਿੱਤਾ ਸੀ। ਲਓ ਜੀ, ਪੂੜੇ ਆਪਣੇ ਦੋ ਤਿੰਨ ਬਣ ਗਏ ਆ। ਨਾਲੇ ਮੈਂ ਦਿੰਨੀ ਸਾਰਿਆਂ ਨੂੰ। ਇਹ ਗਰਮ ਗਰਮ ਚੰਗੇ ਲੱਗਦੇ ਆ, ਠੰਡੇ ਹੋ ਜਾਂਦੇ ਫਿਰ ਸਹੀ ਦੇ ਹੋਰ ਤਰ੍ਹਾਂ ਦੇ ਹੋ ਜਾਂਦੇ ਥੋੜ੍ਹੇ। ਇਸ ਕਰਕੇ ਗਰਮ ਗਰਮ ਚੰਗੇ ਲੱਗਦੇ। ਵੈਸੇ ਵੀ ਇੱਕ ਇੱਕ ਪੂੜੇ ਮਸਾਂ ਹੀ ਖਾਧਾ ਜਾਂਦਾ, ਜ਼ਿਆਦਾ ਨਹੀਂ ਜੀਅ ਕਰਦਾ ਖਾਣ ਨੂੰ। ਲਓ ਜੀ, ਇੱਥੇ ਮੰਮੀ ਕਹਿਣ ਡੇ ਕਿ ਮੈਂ ਨਾ ਲੂਣ ਵਾਲਾ ਪੂੜਾ ਖਾਣਾ, ਜਿਸ ਤਰ੍ਹਾਂ ਅਸੀਂ ਚੀਲਾ ਵੀ ਕਹਿ ਦਿੰਦੇ ਹਾਂ। ਇੱਥੇ ਮੈਂ ਲਿਆ ਸੀ ਵੇਸਣ 2-3 ਚਮਚੇ, ਥੋੜ੍ਹਾ ਜਿਹਾ ਪਾਇਆ ਮੈਂ ਲੂਣ ਮਿਰਚ, ਪਿਆਜ਼ ਵਗੈਰਾ ਮੈਂ ਕੁਛ ਨਹੀਂ ਪਾਇਆ ਹੈਗਾ, ਸਿੰਪਲ ਜਿਹਾ ਬਣਾਉਣ ਲੱਗੀ ਹਾਂ। ਕਹਿੰਦੇ ਸੀ ਦੋ ਤਿੰਨ ਉਹ ਬਣਾ ਲਾ ਨਾਲ। ਲਓ ਜੀ, ਹੁਣ ਪਤਲਾ ਜਿਹਾ ਇੱਥੇ ਘੋਲ ਬਣਾ ਲਾਂਗੇ। ਪੂੜੇ ਖੀਰ ਪੂੜੇ ਲੱਗਦੇ ਤੇ ਸਵਾਦ ਆ, ਪਰ ਟਾਈਮ ਬਹੁਤ ਲੱਗ ਜਾਂਦਾ ਰਸੋਈ, ਤੁਹਾਨੂੰ ਪਤਾ ਜਦੋਂ ਬਣਾਉਣ ਲੱਗ ਜਾਓ। ਮੈਂ ਕਿਹਾ ਮਹੀਨਾ ਮੁੱਕ ਚੱਲਿਆ ਏ, ਅੱਜ 3-4, 4 ਤਰੀਕ ਤੋਂ ਹੋ ਗਈ ਮੈਨੂੰ ਲੱਗਦਾ, ਹੋ ਇੱਕ ਐਤਵਾਰ ਹੋਰ ਆਏਗਾ, ਕਿਉਂਕਿ ਫਿਰ ਮਹੀਨਾ ਖਤਮ ਹੋ ਜਾਣਾ ਏ। ਮੈਂ ਕਿਹਾ ਚਲੋ ਬਣਾ ਲੈਂਦੇ ਹਾਂ ਅੱਜ। ਉਹਨਾਂ ਦੇ ਅਸੀਂ ਪਾਵਾਂਗੇ ਵੇਸਣ ਦਾ ਪੂੜਾ। ਹੁਣ ਵੇਸਣ ਦਾ ਮੈਂ ਇਸ ਤਰ੍ਹਾਂ ਹੀ ਫੈਲਾ ਲੈਂਦੀ ਹਾਂ।
ਅੱਜ ਵੇਸਣ ਦਾ ਪੂੜਾ ਵੀ ਤਵੇ ਤੇ ਪਾ ਤਾ, ਹੁਣ ਅਸੀਂ ਬਣਾ ਲਾਂਗੇ ਜਿਹੜੇ ਦੋ ਤਿੰਨ ਬਣਨੇ ਆ। ਬਾਕੀ ਗੁੜ ਵਾਲੇ ਪੂੜੇ ਥੋੜ੍ਹੇ ਰਹਿੰਦੇ ਸੀ, ਉਹ ਮੈਂ ਬਣਾਵਾਂਗੀ ਹੁਣ ਬਾਅਦ ਵਿੱਚ। ਪਹਿਲਾਂ ਇਹ ਬਣਾ ਲੈਣੇ, ਮੰਮੀ ਨੂੰ ਦੇਣਾ ਬਣਾ ਕੇ। ਉਹ ਵੇਸਣ ਦੇ ਪੂੜੇ ਬਹੁਤ ਆਸਾਨੀ ਨਾਲ ਬਣ ਜਾਂਦੇ ਆ। ਇਹ ਗੁੜ ਵਾਲੇ ਪੂੜੇ ਥੋੜ੍ਹੇ ਪਤਾ ਨਹੀਂ ਕਿਉਂ ਤਵੇ ਨਾਲ ਥੋੜ੍ਹੇ ਚਿਪਕ ਚਿਪਕ ਜਾਂਦੇ ਨਾਲ।
ਇਹਦਾ ਸਵਾਦ ਹੋਰ ਤਰ੍ਹਾਂ ਦਾ।
ਦੱਸ ਕੁੜੀ, ਕਿੱਦਾਂ ਦੇ ਬਣੇ ਆ? ਹੈਂ?
ਵੈਰੀ ਟੇਸਟੀ।
ਬਹੁਤ ਸਵਾਦ, ਵੈਰੀ ਟੇਸਟੀ ਰੈਸਿਪੀ।
ਬਹੁਤ ਸਵਾਦ, Very tasty. ਇੱਧਰ ਪੁੱਛਦੇ ਆ, ਦੱਸੋ ਤੁਸੀਂ ਵੀ।
ਹੈਲੋ।
ਹੈਲੋ।
ਹਾਂਜੀ, ਵੈਰੀ ਟੇਸਟੀ।
ਖੁਸ਼ੀ ਖਾਣ ਡਈ ਮਿੱਠਾ, ਉੱਧਰ ਖਾਣ ਡੇ ਲੂਣ ਵਾਲਾ, ਹਨਾ ਖੁਸ਼ੀ?